ਆ ਜੋ ਰੇਲਵੇ ਲਾਈਨ ਤੁਸੀਂ ਦੇਖ ਰਹੇ ਹੋ, ਇਹ ਹਿੰਦੁਸਤਾਨ ਦੀ ਸਭ ਤੋਂ ਛੋਟੀ ਰੇਲਵੇ ਲਾਈਨ ਆ। ਇੱਕ ਜਾਣਕਾਰੀ ਹੋਰ ਤੁਹਾਨੂੰ ਮੈਂ ਦੇ ਦਿਆਂ ਕਿ ਇਹ ਹਿੰਦੁਸਤਾਨ ਦੀ ਇੱਕ ਇਹੋ ਜਿਹੀ ਰੇਲਵੇ ਲਾਈਨ ਆ ਜਿਸ ਨੂੰ ਕਿ ਹੈਰੀਟੇਜ ਦਾ ਦਰਜਾ ਦਿੱਤਾ ਗਿਆ। ਤੇ ਟਨਲ ਦੇ ਪਰਲੇ ਪਾਸੇ ਦਾ ਜਿਹੜਾ ਦ੍ਰਿਸ਼ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਤੁਹਾਨੂੰ ਹਿੰਦੁਸਤਾਨ ਦੀ ਸਭ ਤੋਂ ਛੋਟੀ ਜਿਹੜੀ ਰੇਲਵੇ ਲਾਈਨ ਆ, ਉਹ ਤੁਹਾਨੂੰ ਦਿਖਾਉਂਦੇ ਆ। ਤੇ ਮੇਰੇ ਪਿੱਛੇ ਤੁਸੀਂ ਆ ਦੇਖ ਰਹੇ ਹੋ ਤੇ ਆਹ ਦੇਖੋ ਦੋਸਤੋ, ਆ ਜੋ ਰੇਲਵੇ ਲਾਈਨ ਤੁਸੀਂ ਦੇਖ ਰਹੇ ਹੋ, ਇਹ ਹਿੰਦੁਸਤਾਨ ਦੀ ਸਭ ਤੋਂ ਛੋਟੀ ਰੇਲਵੇ ਲਾਈਨ ਆ। ਤਿੰਨ ਤਰ੍ਹਾਂ ਦੀਆਂ ਰੇਲਵੇ ਲਾਈਨ ਸਾਨੂੰ ਭਾਰਤ ਦੇ ਵਿੱਚ ਦੇਖਣ ਨੂੰ ਮਿਲਦੀਆਂ, ਜਿਨ੍ਹਾਂ ਚੋਂ ਇਹ ਇੱਕ ਆ। ਤੇ ਉਸ ਤੋਂ ਇਲਾਵਾ ਇੱਕ ਜਾਣੀ ਹੋ ਇੱਕ ਜਾਣਕਾਰੀ ਹੋਰ ਤੁਹਾਨੂੰ ਮੈਂ ਦੇ ਦਿਆਂ ਕਿ ਇਹ ਹਿੰਦੁਸਤਾਨ ਦੀ ਇੱਕ ਇਹੋ ਜਿਹੀ ਰੇਲਵੇ ਲਾਈਨ ਆ ਜਿਸ ਨੂੰ ਕਿ ਹੈਰੀਟੇਜ ਦਾ ਦਰਜਾ ਦਿੱਤਾ ਗਿਆ। ਤੇ ਸਾਹਮਣੇ ਇਹ ਟਨਲ ਆ। ਤੇ ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸ ਦਿਆਂ ਕਿ ਤਕਰੀਬਨ ਜਿਹੜਾ ਇਹ ਰਸਤਾ, ਇਹ ਸ਼ਿਮਲਾ ਤੋਂ ਕਾਲਕਾ ਨੂੰ ਜਾਣ ਵਾਲਾ ਇਹ ਰਸਤਾ, ਤੇ ਇਸ ਰਸਤੇ ਤੇ ਸ਼ਿਮਲਾ ਤੋਂ ਕਾਲਕਾ ਨੂੰ ਇੱਕ ਟ੍ਰੇਨ ਜਾਂਦੀ ਹੈ, ਜੋ ਕਿ ਭਾਰਤ ਨੂੰ ਸੌਗਾਤ ਦੇਣ ਵਾਲੇ ਬ੍ਰਿਟਿਸ਼ ਦੇ ਅੰਗਰੇਜ਼ ਲੋਕ ਸੀ। ਤੇ ਤਕਰੀਬਨ ਡੇਢ ਸੌ ਸਾਲ ਤੋਂ ਇਹ ਜਿਹੜੀ ਰੇਲਵੇ ਲਾਈਨ ਆ, ਉਹ ਚੱਲ ਰਹੀ ਹੈ, ਇਹ ਟ੍ਰੇਨ ਆ ਜਿਹੜੀ ਚੱਲ ਰਹੀ ਹੈ, ਤੇ ਇਸ ਨੂੰ ਟੋਏ ਟ੍ਰੇਨ ਵੀ ਕਿਹਾ ਜਾਂਦਾ। ਤੇ ਬੜਾ ਹੀ ਸੋਹਣਾ ਤੇ ਮਨਮੋਹਕ ਜਿਹੜਾ ਦ੍ਰਿਸ਼ ਆ, ਉਹ ਸਾਨੂੰ ਇਸ ਰੇਲਵੇ ਲਾਈਨ ਰੇਲਵੇ ਦੇ ਉੱਤੇ ਦੇਖਣ ਨੂੰ ਮਿਲਦਾ। ਤੇ ਟਨਲ ਦੇ ਪਰਲੇ ਪਾਸੇ ਦਾ ਜਿਹੜਾ ਦ੍ਰਿਸ਼ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਉੱਤੋਂ ਪਾਣੀ ਡਿੱਗ ਰਿਹਾ, ਯਾਨੀ ਕਿ ਹਿਮਾਚਲ ਦੇ ਵਿੱਚ ਸ਼ਿਮਲਾ ਤੋਂ ਜਿਹੜਾ ਕਾਲਕਾ ਨੂੰ ਰਸਤਾ ਜਾਂਦਾ, ਉਸੇ ਰਸਤੇ ਦੇ ਉੱਤੇ ਦਾ ਇਹ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਬੜਾ ਹੀ ਸੋਹਣਾ ਤੇ ਮਨਮੋਹਕ ਨਜ਼ਾਰਾ। ਤੇ ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸ ਦਿਆਂ ਕਿ ਵਿਸ਼ਵ ਭਰ ਤੋਂ, ਇਕੱਲੇ ਹਿੰਦੁਸਤਾਨ ਹੀ ਨਹੀਂ ਸਗੋਂ ਪੂਰੀ ਦੁਨੀਆ ਭਰ ਤੋਂ ਜਿਹੜੇ ਲੋਕ ਆ, ਉਹ ਸਪੈਸ਼ਲ ਇਸ ਟ੍ਰੇਨ ਦਾ ਜਿਹੜਾ ਆਨੰਦ ਆ, ਉਹ ਮਾਣਨ ਲਈ ਸ਼ਿਮਲਾ ਤੋਂ ਕਾਲਕਾ ਜਿਹੜੀ ਟ੍ਰੇਨ ਦਾ ਰੂਟ ਆ, ਉਸ ਤੇ ਸਫ਼ਰ ਕਰਦੇ ਆ। ਤੇ ਇਸ ਨੂੰ ਹੈਰੀਟੇਜ ਦਾ ਦਰਜਾ ਦਿੱਤਾ ਗਿਆ। ਤੇ ਜਦੋਂ ਸ਼ਿਮਲਾ ਤੋਂ ਕਾਲਕਾ ਜਾਂਦੇ ਆ ਤਾਂ ਅੰਗਰੇਜ਼ਾਂ ਦੁਆਰਾ ਬਣਾਈਆਂ ਗਈਆਂ ਟਨਲਸ, ਜਿਵੇਂ ਆ ਦੇਖ ਰਹੇ ਹੋ ਤੁਸੀਂ, ਇੱਕ ਸੌ ਚਾਰ ਤੋਂ ਲੈ ਕੇ ਇੱਕ ਸੌ ਅੱਠ ਟਨਲਸ ਨੂੰ ਪਾਰ ਕਰਦੀ ਹੋਈ ਟ੍ਰੇਨ ਸ਼ਿਮਲਾ ਤੋਂ ਕਾਲਕਾ ਪਹੁੰਚਦੀ ਹੈ। ਤੇ ਆਹ ਦੇਖੋ, ਭਾਰਤ ਦੀ ਸਭ ਤੋਂ ਛੋਟੀ ਜਿਹੜੀ ਰੇਲਵੇ ਲਾਈਨ, ਨੈਰੋ ਗੇਜ ਇਸ ਨੂੰ ਬੋਲਿਆ ਜਾਂਦਾ, ਤੇ ਇਹ ਜਿਹੜੀ Saugaat ਆ ਭਾਰਤ ਵਾਲਿਆਂ ਨੂੰ ਅੰਗਰੇਜ਼ਾਂ ਨੇ ਦਿੱਤੀ ਸੀ ਤੇ ਤਕਰੀਬਨ ਡੇਢ ਸੌ ਸਾਲ ਤੋਂ ਆਬਾਦ ਇਹ ਰੂਟ ਜਿਹੜਾ ਰੇਲਵੇ ਦਾ ਅੱਜ ਵੀ ਕਾਇਮ ਆ। ਤੇ ਟੋਏ ਟ੍ਰੇਨ ਤੇ ਸਮੇਂ ਦੀ ਗੱਲ ਕਰੀਏ ਤਾਂ ਤਕਰੀਬਨ ਅੱਸੀ ਕਿਲੋਮੀਟਰ ਦਾ ਜਿਹੜਾ ਸਫ਼ਰ ਆ, ਉਹ ਇਹ ਟੋਏ ਟ੍ਰੇਨ ਛੇ ਤੋਂ ਸੱਤ ਘੰਟਿਆਂ ਦੇ ਵਿੱਚ ਪੂਰਾ ਕਰਦੀ ਆ। ਤਾਂ ਇਹ ਸੀ ਭਾਰਤ ਦੇ ਸਭ ਤੋਂ ਛੋਟੇ ਰੇਲਵੇ ਟਰੈਕ ਦੀ, ਰੇਲਵੇ ਲਾਈਨ ਦੀ ਇੱਕ ਛੋਟੀ ਜਿਹੀ ਜਾਣਕਾਰੀ, ਤੇ ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ, ਤੇ ਵੀਡੀਓ ਚੰਗਾ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਹਾਂ ਅਗਲੀ ਵਾਰ ਫੇਰ ਕਿਸੇ ਨਵੇਂ ਵਿਸ਼ੇ ਤੇ ਕਿਸੇ ਨਵੇਂ ਵੀਡੀਓ ਦੇ ਵਿੱਚ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਧੰਨਵਾਦ ਦੋਸਤੋ।